ਠੀਕ ਆ ਪ੍ਰਧਾਨ? ਬਹੁਤ ਆ ਤੇਰੇ ਜੋਗਾ। ਇੱਧਰ ਨੂੰ ਆ ਜਾਓ, ਸ਼ੈੱਡ ਥੱਲੇ ਆ ਜਾਓ, ਸ਼ੈੱਡ ਥੱਲੇ ਆ ਜਾਓ।
ਪਤਾ ਮੈਂ ਤਾਂ ਕਹਿੰਦਾ 911 ਹੀ ਲੈ, ਸਾਰਿਆਂ ਦਾ ਬਾਪੂ। ਹੈਂ? 911 ਹੀ ਲੈ।
911 ਦੇ ਦਿੰਦੇ, ਗੱਲ ਕਰ, 65 ਬਾਈ ਖੜਾ ਆਪਣੇ ਕੋਲ।
ਨਾਲੇ ਦੇਖ ਇੱਧਰ ਭੁੱਲੂਆ ਨਹੀਂ, ਮੈਨੂੰ ਕਿਹਾ ਵੀ 911 ਲੈ।
911।
ਠੀਕ ਨੀ ਗੱਲ?
ਨਾ ਠੀਕ ਆ, ਸਭ ਤੋਂ ਉੱਪਰ ਪਿੰਡ ਦੇ ਵਿੱਚ ਐਡਾ ਟਰੈਕਟਰ ਹੀ ਨਹੀਂ।
911 ਤੇ ਲੈ ਤਾਂ ਲਈਏ, ਜਿੱਦਾਂ ਖਰਾਬ ਹੋ ਗਿਆ, ਪਟਿਆਲੇ ਨੂੰ ਚੜ੍ਹਨਾ ਪੈਣਾ ਸਮਾਨ ਲੈਣ।
ਇਹ ਤਾਂ ਹੈ।
ਪਟਿਆਲਾ ਬਹੁਤ ਦੂਰ ਆ।
ਮਿਲਦਾ ਤਾਂ 3511 ਦਾ ਨਹੀਂ।
ਤੈਂ ਕਿਹੜੇ ਵੀਜ਼ਾ ਲਾ ਕੇ ਜਾਣਾ ਉੱਥੇ ਨੂੰ?
ਨਹੀਂ। ਹਾਂ। ਟੁੱਟ ਭੰਨ ਬਹੁਤ।
ਬੰਦਾ ਵਿਹਲਾ ਚਾਹੀਦਾ ਉਹਦੇ ਜੋਗਾ ਕਿ ਨਹੀਂ?
ਉਹ ਨਹੀਂ, ਟਰੈਕਟਰ
ਉਹ ਨਾ, ਰਾਜਾ ਟਰੈਕਟਰ ਦਾ ਸਭ ਤੇ 911, 911।
ਮੈਂ ਸਮਝ ਗਿਆ ਗੱਲ, ਸਮਾਨ ਵੀ ਲੈਣਾ ਕਿਤੇ ਤੇ।
ਉੱਚਾ ਮਾਡਲ ਦੇਖ ਲੈ।
ਉੱਚਾ ਮਾਡਲ ਕਿੰਨੇ? 2004 ਚ ਤਾਂ ਬੰਦ ਹੋ ਗਏ ਮੈਨੂੰ ਲੱਗਦੀ, 3 ਚ ਇਹ।
2-2 ਹਜ਼ਾਰ ਤੱਕ ਉੱਚਾ ਮਾਡਲ ਸਮਝ ਲੈ, ਮੰਨ ਕੇ ਚੱਲ ਵੀ 2000, 2001 ਜਾਂ 2, ਹਨਾ?
ਨਿੱਗਰ ਆ।
ਟਰੈਕਟਰ ਬਹੁਤ ਤਕੜਾ ਉਹ।
ਮਿਲਦਾ ਇੱਕ, ਦੇਖ ਲੈ, ਦਵਾ ਦਿੰਨੇ ਆ।
ਨਹੀਂ।
ਓਰੀਜਨਲ ਆ।
ਕੀ ਕਰਨਾ, ਉਹ ਇਹਦੇ
ਬਿਨਾ ਪਾਵਰ ਸਟੀਅਰਿੰਗ ਤੇ।
ਦੇਖ ਲੈ, ਝੁੱਟੀ ਜੇ ਮਾੜੇ ਮੋਟੇ ਪੈਂਦੇ ਹੋਏ।
ਹੋਰ ਕਿਆ?
ਇਹ ਤਾਂ ਹੁਣ
ਬੱਟਾ ਸੱਟਾ ਹੀ ਕਰ ਦੇਣਾ ਵਿੱਚ ਦੇ ਕੇ, ਵਿੱਚ ਪੈਸੇ ਦੇ ਕੇ।
ਛੋਟਾ ਭਾਈ ਦੇ ਕੇ ਬੜਾ ਲਿਆਉਣਾ ਵਿੱਚ।
ਦੇਖੋ ਕੋਈ 911 ਇਹਨੂੰ ਵਿੱਚ ਕਰ, ਆਪਾਂ ਕੱਟਾ ਬੱਛਾ ਜਿਹਾ ਕਰਾ ਕੇ ਵਿੱਚ ਦੇ ਦੇਣਾ ਇਹਨੂੰ।
ਜਾਣੀ ਮੇਰਾ ਟਰੈਕਟਰ ਦੇਣੇ ਨੂੰ ਰੂਹ ਨਹੀਂ ਕਰਦੀ।
ਹਾਂ, ਫਿਰ ਤੂੰ ਵੀ ਰੱਖ ਲਈ।
ਪਰ ਮੈਨੂੰ 2 ਲੱਖ ਰੁਪਇਆ ਨਾਲ ਦਿਓ ਜਿਹੜਾ।
ਇਹਨੂੰ ਕੱਢਣਾ ਨੇ ਕੋਠੀ।
ਇਹ ਤਾਂ ਮੈਂ ਨਾਂ ਲੈਣੇ ਵਾਲੀਆਂ ਗੱਲਾਂ ਹੋਈਆਂ।
ਇਹਦਾ ਗੱਡੇ ਨਾਲ ਗੱਟਾ ਬੰਨ੍ਹਣ ਵਾਲੀ ਗੱਲ ਹੋ ਗਈ ਵੀ ਗੱਟਾ ਬੰਨ੍ਹਿਆ ਹੋਇਆ। ਗੱਡਾ ਨਹੀਂ
ਬਾਕੀ ਬਾਈ ਸਾਡੀਆਂ ਚੱਲ ਹੋਰ ਗੱਲਾਂ ਦੀਆਂ ਗੱਲਾਂ, ਹਾਸੀ ਮਜ਼ਾਕ ਆਪਣਾ ਚੱਲਦਾ ਰਹਿੰਦਾ। ਬਾਈ ਇਹ ਬੰਦਿਆਂ ਨੇ ਨਾ, ਅਸੀਂ ਤਾਂ ਦੇਣ ਨਹੀਂ ਦੇ ਸਕਦੇ, ਪਤਾ ਕਿੰਨੀ ਸੇਵਾ ਕਰੀ ਇਹਨਾਂ ਨੇ ਬੰਦਿਆਂ ਨੇ ਬਾਈ, ਹਨਾ?
ਬਹੁਤ ਸੇਵਾ।
ਵੀਰੇ, ਬਹੁਤ। ਘਰ ਜਾਣੇ ਰੂਹ ਨਹੀਂ ਕਰਦੀ।
ਹਾਂ।
ਘਰ ਜਾਣੇ
ਇਹਨਾਂ ਨੂੰ ਕਹਿ ਕੇ ਜਾਣਾ ਚਾਚੇ ਆਪਾਂ ਨੇ ਵੀ ਜੇ ਉੱਧਰ ਆਏ ਤਾਂ ਸਾਨੂੰ ਸੇਵਾ ਦਾ ਜ਼ਰੂਰ ਮੌਕਾ ਦਿਓ।
ਕਿਹਾ ਪੁਲਿਸ 'ਚ ਇਹਨਾਂ ਦਾ ਮੁੰਡਾ। ਹਾਂ। ਮੈਂ ਜਿੱਦਣ ਆਉਣਾ ਚਮਕੌਰ ਸਾਹਿਬ ਨੂੰ ਨੰਬਰ ਦੇ ਕੇ ਜਾਣਾ, ਬਾਈ ਸਾਡੇ ਜ਼ਰੂਰ ਆਇਓ।
ਹਾਂ ਵੀ ਬਾਈ, ਬਹੁਤ ਸੇਵਾ ਕਰੀ ਹੈ ਵਿਚਾਰਿਆਂ ਨੇ।
ਹਾਂ, ਬਹੁਤ ਸੇਵਾ ਕਰੀ, ਕੋਈ ਨਹੀਂ ਕਰਦਾ।
ਸਹੀ ਗੱਲ ਹੈ।
20 ਜਣੇ ਰੋਟੀ ਰਾਤ ਖਿਲਾਈ ਬਾਈ ਜੀ।
ਬੰਦਾ ਇੱਕ ਸਾਂਭਣਾ ਔਖਾ ਹੋ ਜਾਂਦਾ ਜੀ।
20 ਨੂੰ ਹੁਣ ਪਰੌਂਠੇ।
ਬ੍ਰੇਕਫਾਸਟ ਫੇਰ ਤਿਆਰ ਹੋ ਰਿਹਾ।
ਲੈ ਹੋਰ।
ਸਵੇਰੇ ਚਾਹ ਪਿਲਾਤੀ 5 ਵਜੇ ਲਈ ਆ ਕੇ, ਮੱਠੀਆਂ ਨਾਲ ਬਰਫੀ ਖਿਲਾਈ ਬਾਈ ਜੀ।
ਮਾਤੜ ਵਰਗਾ ਚਾਹ ਪੀਂਦੇ ਨੇ।
ਅੱਛਾ, ਇੱਕ ਗੱਲ ਤੁਸੀਂ ਹੋਰ ਨੋਟ ਕਰੀ, ਜਿਹੜੀ ਆਪਾਂ ਬਰਫੀ ਖਾਧੀ, ਰਾਤ ਵੀ ਖਾਧੀ, ਹੁਣ ਵੀ, ਘਰ ਤਿਆਰ ਕਰੀ ਵੀ ਦੀ ਉਹ।
ਹਾਂ, ਖੋਏ ਦੀ ਐਨ ਪਿਓਰ।
ਘਰ ਦੇ ਦੁੱਧ ਦੀ ਤਿਆਰ ਹੋਈ ਵੀ ਦੀ ਉਹ।
ਬਾਈ, ਜਿੰਨਾ ਵੀ ਹੋਵੇ ਇਹਨਾਂ ਦਾ ਸਮਾਂ ਮਦਦ ਕਰੋ ਐ। ਹਾਂ।
ਇੱਥੇ ਨਾ ਜਿਹੜੇ ਆਉਂਦੇ ਆ, ਮਤਲਬ ਕਹਿ ਲਓ ਵੀ ਯਾਤਰਾ ਵਾਲੇ ਉਹ ਆਉਂਦੇ ਆ, ਜਥੇ ਆਉਂਦੇ, ਇਹ ਮਤਲਬ ਹਰੇਕ ਦੀ ਕਰਦੇ ਆ।
ਹਰੇਕ ਦੀ।
ਹਾਂ, ਹਰੇਕ ਦੀ ਸੇਵਾ ਕਰਦੇ। ਹਾਂ।
ਰੰਧਾਵਾ ਟੈਂਟ ਸਰਵਿਸ ਆ ਬਾਈ ਜੀ।
ਹਾਂ, ਇਹਨਾਂ ਦਾ ਟੈਂਟ ਦਾ ਵੀ ਕੰਮ ਆ ਬਾਈਆਂ ਦਾ। ਤੇ ਬਾਕੀ ਏਰੀਆ ਕਿਹੋ ਜਿਹਾ ਲੱਗਿਆ ਪ੍ਰਧਾਨ?
ਏਰੀਆ ਆਪਣੇ ਵਰਗਾ ਹੀ ਆ।
ਆਪਣੇ ਨਾਲ ਦਾ ਹੀ ਆ ਨਾ?
ਆਪਣੇ ਵਾਂਗਣਾ।
ਬਾਰਡਰ ਏਰੀਆ।
ਇੱਕ ਹੈਗਾ, ਬਾਰਡਰ ਏਰੀਆ ਹੈਗਾ, ਆਪਣੇ ਵਾਂਗ ਪਿੰਡ ਨਹੀਂ ਹੈਗੇ ਨੇੜੇ ਨੇੜੇ।
ਹਾਂ, ਜ਼ਮੀਨਾਂ ਖੁੱਲੀਆਂ ਡੇਰਿਆਂ 'ਚ, ਉਹੀ ਇਹ ਡੇਰਿਆਂ 'ਚ ਬਹਿੰਦੇ ਆ ਇਹ।
ਕਿਲੋਮੀਟਰ ਪਰ ਟੱਪ ਪਿੰਡ ਆ ਗਿਆ, ਅੱਧਾ ਕਿਲੋਮੀਟਰ ਪਰ ਟੱਪ ਪਿੰਡ ਆ ਗਿਆ।
ਸਾਡੇ ਲਾਗ ਤਾਂ ਅੱਧਾ ਕਿਲੋਮੀਟਰ ਵੀ ਨਹੀਂ ਜਾਣਾ ਪੈਂਦਾ।
ਆਪਣੇ ਤਾਂ ਹਾਂ, ਪਿੰਡ ਪਰ ਪਿੰਡ ਆ। ਆਪਣੇ ਨਾ ਥੋੜਾ ਸੰਘਣਾ ਏਰੀਆ ਆਬਾਦੀ ਵਾਲਾ।
ਅਸਲ 'ਚ ਪਤਾ ਕਿਆ, ਕਈ ਵਾਰ ਅਗਲਾ ਕਹਿੰਦਾ ਬਾਰਡਰ ਦੇ ਲਾਗ ਬੈਠੇ ਆ, ਪਤਾ ਨਹੀਂ ਕਿਆ ਹੋ ਜਾਣਾ ਘੜੀ 'ਚ, ਅਗਲਾ ਲੰਘ ਚੰਡੀਗੜ੍ਹ ਕਿ ਨਹੀਂ, ਠੀਕ ਹੈ ਕਿ ਠੀਕ ਆ ਨਹੀਂ?
ਸਹੀ, ਸਹੀ। ਇਹ ਤਾਂ ਹੈ।
ਪੂਰੇ ਵੱਡੇ ਦਿਲ ਵਾਲੇ ਬੈਠੇ ਆ।
ਇਹ ਤਾਂ ਹੈ।
ਵੱਡੇ ਦਿਲ ਵਾਲੇ।
ਮਝੈਲ ਆ ਇਹ, ਮਝੈਲ ਆ।
ਕਿਆ ਪਤਾ ਘੜੀ 'ਚ ਕਿਆ ਹੋ ਜਾਣਾ।
ਮਾਝੇ ਵਾਲੇ ਆ ਇਹ।
ਹਾਂ।
ਮਝੈਲ।
ਡਰਦੇ ਡਰਦੇ ਬਾਈ ਕੋਈ ਨਹੀਂ, ਐਵੇਂ ਕਹੀਏ, ਠੀਕ ਆ ਬੰਦੇ।
ਡਰਦਾ ਤਾਂ ਕੋਈ ਵੀ ਨਹੀਂ ਅੱਜ ਕੱਲ੍ਹ, ਸਮਾਂ ਬਹੁਤ ਗਾਂਹ ਲੰਘ ਗਿਆ, ਇਹੋ ਜਿਹੇ ਕੰਮਾਂ 'ਚ ਵੜੇ ਨੇ ਮਹਾਰਾਜ, ਵਾੜੇ ਨਾ ਕਿਸੇ ਨੂੰ।
ਪਿਆਰ ਭਾਵਨਾ ਚਾਹੀਦੀ।
ਜਾਣੀ ਫਿਰ ਵੀ ਬਾਰਡਰ ਦੇ ਨਾਲ ਬੈਠਣਾ ਉਹ ਆ।
ਉਹ ਤਾਂ ਹੈ ਹੀ ਆ।
ਹਾਂ।
ਪਹਿਲਾਂ ਹੁੰਦਾ ਤਾਂ, ਪਹਿਲਾਂ ਬਾਰਡਰ ਦੇ ਨਾਲ ਨਾਲ ਕੱਚੇ ਘਰ ਹੁੰਦੇ ਸੀ।
ਹਾਂ।
ਪਹਿਲੀਆਂ 'ਚ। ਹੁਣ ਤਾਂ ਬਾਈ ਬਾਰਡਰ ਦੇ ਨਾਲ ਵੀ ਕੋਠੀਆਂ ਪਈਆਂ ਹੋਈਆਂ।
ਜਦ ਕਿਤੇ ਮੰਨ ਕੇ ਚੱਲ ਮਾੜੀ ਮੋਟੀ ਹਲਚਲ ਹੁੰਦੀ ਸੀ, ਜਦ ਇਹਨਾਂ ਨੂੰ ਉਹ ਕਰ ਦਿੰਦੇ ਤੇ ਵੀ ਭਾਈ ਚਲੋ ਗਾਹਾਂ ਨੂੰ ਉੱਠ ਜਾਓ ਘਰਾਂ ਚੋਂ, ਹਾਂ।
ਜਾਣੀ ਹਨਾ? ਧੜਕਣ ਤਾਂ ਰਹਿੰਦੀ ਹੋਤੀ ਬਾਈ। ਹਾਂ।
ਬਹੁਤ ਔਖਾ ਹੈ।
ਹੋਰ ਕਿਆ?
ਆਪਾਂ ਨੂੰ ਦੋ ਸਮਾਨ ਆਹ ਜਦ ਹੁਣ ਪਾਏ ਆ, ਬੈਗ ਪੈਕ ਕਰਨੇ, ਦੋ ਸੂਟ ਪਾਏ ਆ, ਬਿਪਤਾ ਪੈ ਜਾਂਦੀ ਆ।
ਹੋਰ ਕਿਆ?
ਕਿ ਨਹੀਂ? ਆਹ ਨਾ ਰਹਿ ਜਵੇ, ਉਹ ਨਾ ਰਹਿ ਜਵੇ।
ਹਾਂ।
ਧੰਨ ਦੇ ਆ ਬਾਈ ਇਹ।
ਧੰਦੇ ਆ ਬਾਈ, ਧੰਦੇ ਆ।
ਸਹੀ ਗੱਲ ਆ।
ਹਾਂ।
ਤੇ ਬਾਕੀ ਹੁਣ ਨਾਸ਼ਤਾ ਆਪਣਾ ਬਣਦਾ।
ਨਾਸ਼ਤਾ ਤਿਆਰ ਆ ਬਸ।
ਨਾਸ਼ਤਾ ਆਪਾਂ ਕਰਕੇ ਤੇ ਫਿਰ ਆਪਾਂ ਕਰਦੇ ਐਂਟਰੀ ਉੱਥੇ ਨਾ, 8:30 ਵਜੇ ਦਾ ਟਾਈਮ ਆ।
ਹੋਰ ਕਿਆ?
8:30 ਵਜੇ ਤੇ 4, 4:30 ਵਜੇ ਤੱਕ ਜਾਂਦੇ ਆ ਨਾ।
4 ਕੁ ਵਜੇ ਸੁਣਿਆ ਮੈਂ। ਉਹ ਐ ਤਾਂ 12 ਵਜੇ ਵੀ ਜਾਈ ਜਾਂਦੇ ਯਾਰ, ਮੱਥਾ ਟੇਕ ਕੇ, ਅਗਲੇ ਮੱਥਾ ਟੇਕ ਕੇ ਆ ਜਾਂਦਾ ਫਿਰ ਵਾਪਸ। ਜਿੰਨ ਟਾਈਮ ਆ, ਉਹਦੇ ਟਾਈਮ ਤੇ ਵੱਧ ਨਹੀਂ ਰੱਖਦੇ ਫਿਰ ਉਹ। ਵਾਪਸ ਆਉਣਾ ਪੈਂਦਾ।
ਆਉਣਾ ਪੈਣਾ ਰਾਤ ਨੂੰ।
ਇੱਕ ਦਿਨ ਦੀ ਐਂਟਰੀ ਆ ਆਪਣੀ, ਇੱਕੋ ਵਾਰ, ਇੱਕ ਵਾਰ ਦੀ, ਇੱਕ ਦਿਨ ਦੀ।
ਚਲੋ, ਆ ਵੀ
ਹੁਣ ਦੇਖਣਾ ਹੁਣ ਉੱਪਰ ਜਾਂਦੇ ਆਪਾਂ ਹੇਮਕੁੰਟ ਸਾਹਿਬ।
ਹਾਂ।
ਉਹ ਵੀ 2 ਵਜੇ ਤੋਂ ਬਾਅਦ ਕਹਿਣ ਲੱਗ ਜਾਂਦੇ ਭਾਈ ਚੱਲੋ ਥੱਲੇ।
ਹਾਂ, ਉੱਥੇ ਵੀ ਮੌਸਮ ਮੂਸਮ ਖਰਾਬ ਹੋਣ ਦਾ ਪਤਾ ਨਹੀਂ ਨਾ ਲੱਗਦਾ। ਸਹੀ ਗੱਲ।
ਤਾਂ ਘੁੰਮੇ, ਹਮਨੇ ਕਿਹਾ ਥਾ ਭਾਈ ਮੈਂ ਟਰੈਕਟਰ ਲਿਆਉਂਗਾ, ਲੈ ਕੇ ਜਾਊਂਗਾ, ਟਰੈਕਟਰ ਵੀ ਆ ਗਿਆ।
ਬਹੁਤ ਬਹੁਤ ਧੰਨਵਾਦ ਆ ਭਾਈ ਅਮਨੇ ਦਾ ਵੀ। ਬਹਾਨੇ ਨਾਲ ਆ ਹੁੰਦਾ।
ਹਾਂ।
ਨਹੀਂ ਕਿੱਥੇ ਨਿਕਲ ਹੁੰਦਾ ਘਰ ਤੇ ਬਾਈ।
ਆਪਣੇ ਏਰੀਆ ਦਾ ਇੱਥੇ।
ਹਾਂ, ਪਹਿਲਾਂ Malkeet Bai ਲਿਆਇਆ ਬਾਈ।
ਦੂਈ ਵਾਰ ਆ ਲਿਆ ਨਾ।
ਹਾਂ।
ਸਹੀ ਗੱਲ ਆ।
ਵਧੀਆ।
ਵਧੀਆ।
ਹੁਣ ਮੈਨੂੰ ਐ ਲੱਗਦਾ ਵੀ
ਇਹ ਵੀ ਪੁੰਨ ਆ, ਹੁਣ ਆਪਾਂ 18-19 ਜਣੇ ਆ, ਆਪਾਂ 18-19 ਜਣੇ ਸੀਸਾਂ ਹੀ ਦਵਾਂਗੇ ਅਮਨੇ ਨੂੰ ਵੀ ਭਾਈ ਬਹੁਤ ਵਧੀਆ ਕਿ ਨਹੀਂ?
ਹਾਂ, ਹਾਂ।
ਘੁਮਾ ਲੈ ਚੱਲਿਆ।
ਹੋਰ ਫਿਰ ਵੀ ਸਾਡੇ ਪਿੰਡ ਤੋਂ 214 ਕਿਲੋਮੀਟਰ ਆ।
ਸਹੀ ਗੱਲ ਆ।
ਕੱਲ੍ਹ ਕੱਢਿਆ ਨੇ ਮੁੰਡਿਆਂ ਨੇ।
ਹਾਂ, ਕੱਲ੍ਹ ਮੈਪ ਪਰ ਦੇਖਿਆ।
ਹਾਂ, ਮੈਪ ਪਰ ਦੇਖਿਆ।
ਹਲੇ ਬਾਈ ਅਸੀਂ ਅੱਜ ਉੱਧਰ, ਇੱਧਰ ਟੇਕ ਕੇ ਮੱਥਾ ਤੇ ਅੰਮ੍ਰਿਤਸਰ ਸਾਈਡ ਵੀ ਜਾਣਾ ਮੱਥਾ ਟੇਕਣ ਨਾ ਸ਼ਾਮ ਨੂੰ। ਸ਼ਾਮ ਨੂੰ ਪਹੁੰਚ ਜਾਂਗੇ ਉੱਥੇ ਰਾਤ ਰੂਤ ਨੂੰ।
ਪਤਾ ਨਹੀਂ।
ਸ਼ਾਮ ਰਾਤ ਹੀ ਹੋਣੀ।
ਰਾਤ ਹੀ ਹੋ ਜਾਣੀ ਆ ਫਿਰ ਤੜਕੇ ਕੱਲ੍ਹ ਨੂੰ, ਬਾਕੀ ਆਉਣ ਵਾਲੇ ਟਾਈਮ ਦਾ ਰੱਬ ਨੂੰ ਪਤਾ। ਤੜਕੇ ਕੱਲ੍ਹ ਨੂੰ ਫਿਰ ਮੱਥਾ ਟੇਕ ਕੇ ਨਿਕਲ ਜਾਂਗੇ ਘਰ ਨੂੰ। ਤੜਕੇ ਤੜਕੇ ਟੇਕ ਕੇ ਫਾਇਦਾ ਮੱਥਾ ਉੱਥੇ ਤਾਂ, ਕਿਉਂਕਿ ਦਿਨ 'ਚ ਭੀੜ ਬਾਹਲੀ ਹੋ ਜਾਂਦੀ। ਤੜਕੇ ਤੜਕੇ 2:30-3 ਵਜੇ ਮੱਥਾ ਟੇਕ ਕੇ ਆਰਾਮ ਨਾਲ ਠੰਡੇ ਠੰਡੇ ਆਪਣਾ ਨਿਕਲੇ।
ਹੋਰ ਕਿਆ?
ਹੋਰ।
ਠੀਕ ਨੀ?
ਹਾਂ ਜੀ, ਹਾਂ।
ਨਾਲੇ ਮੱਥਾ ਵਧੀਆ ਟੇਕ ਹੋ ਜਾਂਦਾ। ਚਲੋ ਫਿਰ ਖਾਈਏ ਫਿਰ ਨਾਸ਼ਤਾ ਹੁਣ ਕਰੀਏ।
ਚਲੋ ਜੀ, ਚਲੋ।
ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ ਗਾਹਾਂ ਬਾਈ ਜੀ, ਦਿਖਾਉਂਦੇ ਆ ਫਿਰ।
8:30 ਦਾ ਟਾਈਮ ਹੋ ਗਿਆ, 8:30 ਵਜੇ ਐਂਟਰੀ ਹੁੰਦੀ ਹੈ। ਬਾਕੀ ਬਾਈ ਰਾਤ ਦੇ
ਉਹ ਹੈਗਾ, ਹੈਗਾ, ਹੈਗਾ।
ਵੀ ਬਾਈਆਂ ਦੇ ਕੋਲ ਰਾਤ ਦੇ ਪਹੁੰਚੇ ਹੋਏ ਭਾਈ ਅਸੀਂ ਵੀ ਰਾਤ ਵੀ ਬਹੁਤ ਸੇਵਾ ਕਰੀ ਆ, ਹੁਣ ਵੀ ਕਹਿੰਦੇ ਪ੍ਰਸ਼ਾਦਾ ਛਕ ਜਾਣਾ, ਪ੍ਰਸ਼ਾਦਾ ਛਕ ਲਿਆ। ਇੱਕ ਆਰਡਰ ਸਾਨੂੰ ਹੋਰ ਹੈ, ਮੁੜਦੇ ਹੋਏ ਨੇ ਚਾਹ ਵੀ ਛਕ ਜਾਣੀ ਹੈ। ਵੀ ਬਹੁਤ ਧੰਨਵਾਦ ਹੈ ਜੀ ਤੁਹਾਡਾ। ਵੀ ਮਾਲਕ ਚੜ੍ਹਦੀ ਕਲਾ ਵਿੱਚ
ਆਉਣਾ ਜੀ ਚਮਕੌਰ ਸਾਹਿਬ ਜ਼ਰੂਰ ਆ ਕੇ ਜਾਣਾ ਜੀ।
ਕਿਰਪਾ ਕਰੇ। ਨੰਬਰ ਹੈਗਾ ਜੀ ਤੁਹਾਡੇ ਕੋਲ, ਜਦ ਮਰਜ਼ੀ ਫੋਨ ਕਰ ਦਿਓ ਸਾਨੂੰ ਉੱਧਰ ਜੀ।
ਚਲੋ ਜੀ, ਆਉਣਾ ਹੀ ਦੁਬਾਰਾ ਨੂੰ, ਕੋਈ ਗੱਲ ਨਹੀਂ।
ਨਹੀਂ, ਨਹੀਂ, ਉਹ ਤਾਂ ਕੋਈ ਨਹੀਂ।
ਠੀਕ ਹੈ ਜੀ, ਬਾਈਆਂ ਦਾ ਭਾਈ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਸਾਰਾ ਰਾਤ ਇੱਥੇ ਸਾਂਭ ਕੇ ਰੱਖਿਆ। ਰਾਤ ਨੂੰ ਵੀ ਕੋਈ ਤਕਲੀਫ ਨਹੀਂ ਹੋਣ ਦਿੱਤੀ, ਏਸੀ ਵਾਲੇ ਕਮਰੇ 'ਚ ਪਾਇਆ ਠੀਕ ਆ, 18 ਜਣੇ ਤੇ ਅਸੀਂ ਐਨ ਕਿਸੇ ਨੂੰ ਕੋਈ ਵੀ ਤਹਿ ਦਿਲੋਂ ਭਾਈ ਧੰਨਵਾਦ ਕਰਦੇ
ਕੋਈ ਤਕਲੀਫ ਨਹੀਂ ਹੋਈ, ਐਨ ਆਰਾਮ
ਬੜਾ ਵਧੀਆ ਛਕਣ ਵਾਲਾ, ਬੜਾ ਵਧੀਆ।
ਹੁਣ ਤੁਸੀਂ ਸਾਡੇ ਨਾਲ ਚੱਲੋਗੇ ਜੀ ਫਿਰ?
ਹਾਂ, ਮੈਂ ਉੱਥੇ
ਚਲੋ ਫਿਰ ਮੋਟਰਸਾਈਕਲ ਲੈ ਕੇ।
ਬੰਦੇ ਆਪਣੇ ਹੈਗੇ ਆ।
ਠੀਕ ਹੈ ਜੀ।
ਚਲੋ ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਸਾਰੇ ਬੰਦਿਆਂ ਨੂੰ ਸ਼ਰਨ 'ਚ ਰੱਖਿਆ ਆਪਣੀ। ਠੀਕ ਹੈ ਜੀ।
ਚੱਲੀਏ ਫਿਰ।
ਚਲੋ ਭਾਈ।
ਫੇਰ ਔਖਾ ਚਾਚੇ।
ਚਾਚੇ ਜੀ, ਡਰ ਹੋਣਾ।
ਪੂਰੀ ਪੂਰੀ। ਇਹ ਡਰੈਸ ਹੀ ਹੁਣ ਚੇਂਜ ਕਰੀ ਅਸਲ 'ਚ।
ਆ ਜਾ ਪ੍ਰਧਾਨ ਜੀ, ਆ ਜਾਓ, ਚਲੋ।
ਹਾਂਜੀ ਪ੍ਰਧਾਨ ਜੀ।
ਆਓ ਜੀ।
ਅਰਦਾਸ ਕਰਦੇ ਹਾਂ।
ਪਹਿਲਾਂ ਰੋਟੀ ਖਾ ਲਈ ਰੱਜ ਕੇ?
ਹਾਂ, ਰੋਟੀ ਖਾ ਲਈ।
ਪੂਰੀ ਪੂਰੀਆਂ ਬਹੁਤ।
ਖਾ ਲਿਆ ਬਾਈ, ਮਿੱਠੀ ਲੱਸੀ ਨਹੀਂ
ਪਿਆਰ ਭਾਵਨਾ। ਆਹ ਸਾਹਮਣੇ ਆਹ ਦੇਖਦੇ ਆ।
ਆਹ ਰੋਡ ਜਾਣਾ ਆਪਾਂ ਨੇ ਉੱਧਰਲਾ, ਉਹ ਵਾਲਾ।
ਅੱਗੇ ਬਾਰਡਰ ਆ।
ਹਾਂ, ਉੱਧਰ ਆ।
ਚਲੋ ਭਾਈ।
ਚਲੋ ਬੈਠੋ ਜੀ।
ਪ੍ਰਧਾਨ ਬਾਈ, ਚਲੋ।
ਹਾਂ ਚਾਚਾ, ਪਹਿਲੀ ਵਾਰ ਚੱਲੇ ਚਾਚਾ ਤੂੰ ਵੀ?
ਹਾਂ, ਪਹਿਲੀ ਵਾਰ ਚੱਲਿਆ ਭਾਈ।
ਅੱਛਾ, ਨਿੰਦਰ ਤੂੰ?
ਪਹਿਲੀ ਵਾਰ, ਪਹਿਲੀ ਵਾਰ।
ਕਿਵੇਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਕਰਕੇ ਗਿਆ ਸਿੱਧੂ ਕੰਮ ਇਹ।
ਵਧੀਆ ਕਰਿਆ ਨਾ?
ਬਹੁਤ ਵਧੀਆ।
ਕਿੰਨੇ ਬੰਦਿਆਂ ਦੀਆਂ ਦੁਆਵਾਂ ਉਹਨੂੰ ਲੱਗ ਰਹੀਆਂ, ਹਨਾ?
ਹੋਰ ਕਿਆ।
ਵਧੀਆ।
ਇੱਕ ਨੇ ਗਾਹਾਂ ਦਾ ਖੁੱਲੀ।
ਪਰ ਇੱਕ ਗੱਲ ਆ, ਏਅਰਪੋਰਟ ਵਾਲੀ ਸਿਸਟਮ ਕਰਿਆ ਵਾ ਸਕਦਾ ਜਿੱਦਾਂ ਏਅਰਪੋਰਟ ਤੇ ਹੁੰਦੀ ਨਾ।
ਏਅਰਪੋਰਟ ਤੇ ਮੈਂ ਕਹਿੰਦਾ ਨਜ਼ਾਰਾ ਲੈਂਦਾ ਪਿਆ ਬਾਈ, ਇੰਨਾ ਖਰਚਾ ਕਰਿਆ।
ਹਾਂ ਹਾਂ, ਬਸ ਇੱਕ ਆਏਂ ਆ ਬਿੰਦਰ, ਏਸੀ ਨਹੀਂ ਹੈ, ਏਸੀ ਦੀ ਕਮੀ ਆ। ਹਾਂ, ਇੱਕ ਏਸੀ ਵੀ ਨਹੀਂ, ਗਰਮੀ ਜ਼ਿਆਦਾ ਲੱਗਦੀ ਥੋੜੀ ਜਿਹੀ।
ਏਸੀ ਹੈਗੇ, ਚਲਾਉਂਗੇ ਯਾਰ।
ਆਹ ਉੱਪਰ ਏਸੀ ਉਹ ਮੇਰੇ ਹਿਸਾਬ ਨਾਲ ਕੂਲਰ ਕਾਲਰ ਜੇ ਨਾ ਆਹ ਵਾਲੇ। ਪ੍ਰਧਾਨ ਜੀ।
ਪ੍ਰਧਾਨ ਆਲੂ ਲੈ
ਪ੍ਰਧਾਨ ਰਸਤ ਲੈ ਕੇ ਆਇਆ।
40 ਦੀ 50 ਰੁਪਏ ਹੈ।
ਹਾਂ, ਉੱਥੇ ਮਹਿੰਗਾ ਏ।
ਉੱਥੇ ਮਹਿੰਗਾ ਪਿਆ ਜੀ।
400 ਰੁਪਏ ਆ ਉੱਥੇ।
ਫੇਰ।
ਮਹਿੰਗਾ ਉੱਥੇ, ਫਰਕ ਆ।
ਕਿੰਨਾ ਫਰਕ ਹੈ।
ਤੇ ਜੱਗੂ ਦਾ ਬਾਪੂ ਆ ਗਿਆ।
ਹੈਲੋ।
ਹਾਂਜੀ।
ਇਹ ਬਾਰਡਰ ਖੁੱਲ੍ਹਣੇ ਚਾਹੀਦੇ ਆ, ਇੱਧਰ ਉੱਧਰ ਵਪਾਰ ਹੋਵੇ।
ਹਾਂ, ਫਾਇਦਾ।
ਤਰੱਕੀ ਕਰਨ ਇੱਕ ਦੂਜੇ ਦੇ, ਦੋਵੇਂ ਦੇਸ਼ ਤਰੱਕੀ ਕਰਨ ਹੋਰ।
ਸਹੀ ਗੱਲ।
ਪੱਕੀ ਗੱਲ ਹੈ। ਨਾਲੇ ਸਾਡੇ ਅੱਧੇ ਧਰਮ ਸਥਾਨ ਤਾਂ ਪਾਕਿਸਤਾਨ 'ਚ ਹੈ। ਅੱਧੇ ਧਰਮ ਸਥਾਨ ਪਾਕਿਸਤਾਨ 'ਚ ਹੈ।
ਸਹੀ ਗੱਲ।
ਇੱਧਰ ਆਪਣੀ ਕਿੰਨੀ ਇੰਡੀਆ 'ਚ ਹੈ।
ਹਾਂ।
ਹੈ ਕਿ ਨਹੀਂ? ਸਾਰੇ ਖੁੱਲ੍ਹਣੇ ਚਾਹੀਦੇ ਆ। ਦੋਵੇਂ ਦੇਸ਼ ਤਰੱਕੀ ਕਰੂਗੇ।
ਸਹੀ ਗੱਲ ਆ।
ਆਉਣਾ ਜਾਣਾ ਖੁੱਲ੍ਹ ਜੂਗਾ, ਸਬਜ਼ੀ ਭਾਜੀ।
ਆਉਣਾ ਜਾਣਾ ਖੁੱਲ੍ਹ, ਵਪਾਰ ਵੱਧਦਾ। ਵਪਾਰ ਵੱਧਦਾ ਬਾਈ।
ਸਬਜ਼ੀ ਭਾਜੀ ਦਾ ਬਹੁਤ ਫਾਇਦਾ ਹੋ ਗਿਆ।
50 ਰੁਪਏ ਉੱਥੇ 200 ਰੁਪਏ ਪਿਆਜ਼ ਕਹਿੰਦੇ ਆ।
ਪੰਜਾਬ ਦੇ ਵਿੱਚ ਜੀਰੀ ਦਾ ਜਿਹੜਾ ਕਹਿੰਦੇ ਪਾਣੀ ਦਾ, ਇਹ ਲੈਵਲ ਵੱਧ ਜਾਣਾ। ਤੇ ਮੱਕੀ, ਟਮਾਟਰ, ਸਬਜ਼ੀ ਆ ਜਿੰਨੀ ਵੀ।
ਸਬਜ਼ੀ ਜ਼ਿਆਦਾ ਲੱਗੂਗੀ।
ਸਬਜ਼ੀ ਜ਼ਿਆਦਾ।
ਪਾਣੀ ਦੀ ਖਪਤ ਘਟੂਗੀ।
ਹਾਂ ਜੀ, ਗੰਨਾ ਵੀ, ਗੰਨੇ ਦਾ ਵੀ ਹੋਊਗਾ, ਫਰਕ ਪਊਗਾ।
ਸਹੀ ਗੱਲ ਆ।
ਮਿੱਲਾਂ ਲੱਗੂਗੀ, ਗੰਨਾ ਉੱਧਰ ਉੱਧਰ ਜਾਊਗਾ।
ਵੀ ਜੇ ਬਾਰਡਰ ਖੁੱਲ੍ਹ ਜੇ।
ਫੇਰ ਤਾਂ ਬਹੁਤ ਫਾਇਦਾ ਪਊਗਾ।
ਹਾਂ।
ਹੈਂ?
ਭਾਵੇਂ ਜ਼ਿਮੀਂਦਾਰ ਦਾ ਕਰਜ਼ਾ ਸਾਰਾ ਚੱਕੋ ਜੀ।
ਸਾਰਾ। ਨਾਲੇ ਇਹ ਇੱਧਰਲੇ ਖੁਸ਼, ਨਾਲੇ ਉੱਧਰਲੇ ਖੁਸ਼।
ਚਲੋ ਬਾਕੀ ਬਾਈ ਤੁਹਾਨੂੰ ਅੱਗੇ ਤੇ ਦਿਖਾਵਾਂਗੇ।
ਆ ਜਾ, ਇਹਦਾ ਫੋਨ ਆਇਆ ਪ੍ਰਧਾਨ ਨੂੰ, ਮੈਂ ਕਹਿੰਦਾ।
ਪ੍ਰਧਾਨ ਹੋਰ ਪਾ ਗੱਲ ਕਰਦਾ ਉੱਧਰ। ਚਲੋ ਬਾਕੀ ਬਾਅਦ ਚ ਦਿਖਾਉਣੇ ਬਾਈ ਤੁਹਾਨੂੰ ਅੱਗੇ ਜਾ ਕੇ।
ਹੋਰ ਕਿਆ ਜੀ।
ਲਓ ਜੀ ਬਾਬਿਓ, ਤਾਂ ਪਹੁੰਚ ਗਏ ਕੋਰੀਡੋਰ ਤੇ ਕਰਤਾਰਪੁਰ ਸਾਹਿਬ। ਕਰੋ ਜੀ ਦਰਸ਼ਨ।
ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ ਇੱਥੋਂ ਸੁੰਦਰ ਰੁਮਾਲਾ ਸਾਹਿਬ ਅਤੇ ਉੱਥੇ ਵਾਸਤੇ ਲੰਗਰ ਵਾਸਤੇ ਰਸਦਾਂ ਖਰੀਦ ਸਕਦੇ ਹਨ। गुरुद्वारा श्री दरबार साहिब करतारपुर साहब जाने वाली संगत यहाँ से वहाँ के लिए लंगर के लिए सामग्री खरीद सकते हैं। गुरुद्वारा श्री दरबार साहिब करतारपुर साहिब जाने वाली संगत गुरुद्वारा श्री दरबार
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਮਜ਼ਾਰ ਸਾਹਿਬ ਹੈ ਜੀ ਇਹ। ਇਸ ਪਵਿੱਤਰ ਸਥਾਨ ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਦਰ ਤੇ ਫੁੱਲਾਂ ਨੂੰ ਦਫਨ ਕੀਤਾ ਸੀ। ਕਰੋ ਜੀ ਦਰਸ਼ਨ। ਸੱਚੇ ਪਾਤਸ਼ਾਹ ਮਹਾਰਾਜ, ਸੁੱਖ ਸ਼ਾਂਤੀ ਰੱਖਣਾ। ਕਾਲੇ, ਫੋਨ ਫੜੀਂ ਮਾੜਾ, ਮੈਂ ਪੈਸੇ ਕੱਢ ਲਾਂ ਫੋਨ। ਹਾਂਜੀ ਪ੍ਰਧਾਨ ਜੀ, ਟੇਕ ਲਿਆ ਮੱਥਾ?
ਹਾਂਜੀ, ਕਰਤਾਰਪੁਰ ਸਾਹਿਬ ਆ ਗਏ ਜੀ।
ਨਹੀਂ, ਮੱਥਾ ਟੇਕ ਲਿਆ? ਅੱਛਾ।
ਦਰਬਾਰ ਸਾਹਿਬ।
ਓਕੇ।
ਉਹ ਦਰਬਾਰ ਸਾਹਿਬ।
ਬਾਬਾ ਜੀ, ਬਾਬੇ ਦਾ ਖੂਹ ਆ।
ਉਹਦੇ ਨਾਲ ਹੀ ਖੂਹ ਆ। ਇੱਧਰਲੀ ਸਾਈਡ ਉਹ ਜਿੱਥੇ ਉਦਘਾਟਨ ਕੀਤਾ ਸੀ, ਇਹ ਕਿਰਪਾਨ ਵੱਡੀ ਸਾਰੀ ਪਈ, ਕਿਰਪਾਨ ਸਾਹਿਬ ਉੱਥੇ। ਹਾਂ, ਉਹਨਾਂ ਨੇ ਉਦਘਾਟਨ ਕੀਤਾ ਸੀ ਉੱਥੇ।
ਉਹ ਖੰਡਾ ਸਾਹਿਬ ਉੱਥੇ।
ਹਾਂ, ਤੇ ਖੰਡਾ ਸਾਹਿਬ।
ਨਵਜੋਤ ਸਿੱਧੂ ਦਾ, ਇਮਰਾਨ ਖਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੋਰੀਡੋਰ ਖੋਲ੍ਹ ਕੇ ਸਿੱਖ ਸੰਗਤਾਂ ਵਾਸਤੇ ਬਹੁਤ ਬੜਾ ਉਪਰਾਲਾ ਕੀਤਾ।
ਬਾਕੀ ਹਾਲੇ ਬੰਦੇ ਹੋਰ ਆਈ ਜਾਂਦੇ ਜਥੇ ਇੱਧਰ, ਉਹਨਾਂ ਨੂੰ ਦੱਸਣ ਲੱਗੇ ਹੋਏ ਨੇ ਵੀ ਕਿੱਧਰਲੀ ਸਾਈਡ ਦਰਬਾਰ ਸਾਹਿਬ ਆ, ਕਿੱਧਰਲੀ ਸਾਈਡ ਕੀ ਆ। ਆਈ ਜਾਂਦੇ ਆ।
ਬਾਕੀ ਹੋਰ ਆ, ਜਿਹਦੇ ਕੋਲ ਰਸਦ ਲਿਆਉਣੀ ਹੋਵੇ, ਜਿੱਥੇ ਆਪਣੇ ਚੈੱਕ ਕਰਦੇ ਪਾਸਪੋਰਟ, ਉੱਥੇ ਤੇ ਮਿਲਦੀ ਆ ਕੇ, ਜੋ ਕੁਛ ਮਰਜ਼ੀ ਲੈ ਲਾ।
ਹਾਂ, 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 ਅੰਦਰ ਦੇ ਹਨਾ, ਤੁਸੀਂ ਲੈ ਕੇ ਹੀ ਆਏ ਆ।
ਪਿੱਛੇ ਕੋਈ ਲੋੜ ਨਹੀਂ ਲਿਆਉਣੇ ਦੀ।
ਅੱਛਾ।
ਇੱਥੇ ਲੈ ਕੇ ਲੈ ਲਓ।
ਇਹਨਾਂ ਨੇ ਲਈ ਆ ਬਾਈ ਪ੍ਰਧਾਨ ਨੇ ਵੀ, ਇਹਨਾਂ ਨੇ ਸਾਡੇ ਬੰਦਿਆਂ ਨੇ ਲਈ ਆ ਚੀਨੀ, ਪਿਆਜ਼, ਜੋ ਵੀ ਆ ਆਪਣਾ ਇੱਧਰ ਜਮ੍ਹਾਂ ਕਰਾ ਦਿੰਦੇ ਆ ਉਰੇ ਆ ਕੇ।
ਜਿਹੜਾ ਘਰ ਤੇ ਲੈ ਕੇ ਆਉਣਾ ਉਹ ਸਭ ਜਿਹੜਾ ਘਰ ਤੇ
ਉਹ ਲਿਖਿਆ ਬਾਈ ਇੱਥੇ। ਹਾਂ, ਘਰ ਦੇ ਵਾਲਾ ਜਾਨੂੰ ਖਰਾਬ ਨਹੀਂ ਹੋਣਾ, ਜਾਨੂੰ ਪਹੁੰਚਣਾ ਉਰੇ।
ਨਹੀਂ, ਉਹ ਤਾਂ ਚੱਲ ਠੀਕ ਆ ਵੀ ਜਾਣੀ ਕਿ ਜਿਹੜਾ ਆਪਣਾ ਘਰ ਦਾ ਵੀ ਲੱਗ
ਮੇਰੀ ਗੱਲ ਸੁਣ, ਜਿਹੜਾ ਉੱਥੇ ਮਿਲਦਾ ਨਾ ਉਹਦੀ ਚੈਕਿੰਗ ਨਹੀਂ ਕਰਦੇ। ਹਾਂ। ਜਿਹੜਾ ਘਰ ਤੇ ਲਿਆਉਂਦਾ ਉਹਦੀ ਚੈਕਿੰਗ।
ਬਸ ਬਸ, ਇਹੀ ਆ, ਇਹੀ ਚੱਕਰ ਆ।
ਜਿਹੜੇ ਸਮਾਨ ਲਿਆਓ, 2-2 ਕਿਲੋ ਕਿਲੋ ਲਿਆਓ।
ਪਰ ਇਹਨਾਂ ਪੁੱਛਿਆ ਤਾਂ ਹੈ ਨਹੀਂ, ਪੁੱਛਿਆ ਕਿ ਪਤਾ ਲੱਗਾ ਉਹਨਾਂ ਨੂੰ ਘਰ ਤੇ ਕੋਈ ਰਸੀਦ ਦੇ ਦਿੰਦੇ ਨਾ ਘੱਟੋ ਘੱਟ।
ਰਸੀਦ ਦੇਖਦੇ ਆ ਉਹਨਾਂ।
ਦੇਖਦੇ।
ਚੈੱਕ ਕਰੀ ਦੀ।
ਪ੍ਰਧਾਨ ਕਹਿੰਦਾ ਨਹੀਂ ਦੇ।
ਰਸੀਦ ਨਹੀਂ ਚੈੱਕ ਕਰੀ ਨਾ, ਨਾ, ਫਿਰ ਤਾਂ ਤੂੰ ਘਰ ਤੇ ਵੀ ਲਿਆਓ ਚਾਹੋ, ਕਹਿ ਤਾਂ ਰਾਸ਼ਨ ਲਿਜਾ ਕੇ ਜਾ ਸਕਦੇ ਨੇ।
ਨਹੀਂ, ਉਹਦੇ ਵਧੀਆ ਕੁਆਲਿਟੀ ਆ।
ਉਹਨੇ ਫਿਰ ਆਇਆ ਵੀ ਜਿੱਦਾਂ ਆਪਾਂ ਪਿੰਡ ਦੇ ਆਏ ਆ, 50 ਕਿਲੋ ਇਕੱਠੇ ਲਿਆਉਂਦੇ।
ਹਾਂ, ਹਾਂ।
ਵੱਢਿਆ ਬੀਜਿਆ ਜਿਹੜਾ।
ਆਪਾਂ ਨੂੰ ਪਤਾ ਨਹੀਂ ਸੀ ਨਾ ਵੀ ਗਾਹਾਂ ਜਾਣ ਦਿੰਦੇ ਕਿ ਨਹੀਂ।
ਯਾਨੀ ਇੱਕ ਜਣਾ 5 ਕਿਲੋ ਲਿਆ ਸਕਦਾ।
ਹਾਂ, 7 ਕਿਲੋ ਅਲਾਊਡ ਇੱਕ ਨੂੰ।
16 ਜਾਣੇ, 5 80, ਇੱਕ ਕੁਇੰਟਲ ਮਾਲ ਆ ਗਿਆ ਤਾ।
5 ਕਿਲੋ।
ਠੀਕ ਹੈ, ਇੱਕ ਵੀ ਪੰਜ ਜਾਣੇ ਇਕੱਠੇ ਇੱਕ ਜਗ੍ਹਾ ਸਿਰ ਪਰ ਚੱਕੀ ਫਿਰੀ ਜਾਂਦਾ ਥੈਲਾ।
ਅੱਗੇ ਨੂੰ ਸਹੀ।
ਹਾਂ, ਬਸ।
ਗਾਹਾਂ ਵਾਸਤੇ ਪਤਾ ਲੱਗ ਗਿਆ।
ਪਰ ਇੱਕ ਹੋਰ ਚਾਹੀਦਾ ਵੀ ਉਰੇ ਤੱਕ ਟਰੈਕਟਰ ਟਰਾਲੀ ਆਉਣ ਦੇਣੀ ਚਾਹੀਦੀ।
ਚਾਹੀਦਾ।
ਆਧਾਰ ਕਾਰਡ ਪਰ ਚਾਹੀਦਾ।
ਆਧਾਰ ਕਾਰਡ ਪਰ ਚਾਹੀਦਾ।
ਸਾਰੇ ਤਾਂ ਤਾਰ ਲੱਗੀ ਆ।
ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
ਹਾਂ, ਪੈਰ ਰੱਖਣ ਨੂੰ ਜਗ੍ਹਾ ਨਹੀਂ ਪੈਂਦੀ।
ਨਾਲੇ ਇੱਥੇ ਬੈਰੀਕੇਡ ਲੱਗਿਆ ਵੀ ਇੱਥੇ ਬਾਹਰ ਕੀ ਨਹੀਂ ਜਾਣਾ।
ਬੈਰੀਕੇਡ ਗੁਰਦੁਆਰੇ ਦੇ ਆਲੇ ਦੁਆਲੇ ਕਰਨੀ ਚਾਹੀਦੀ।
ਤਾਰ ਲੱਗੀ ਹੋਈ ਆ, ਲੱਗੀ ਵੀ ਆ।
6-7 ਫੁੱਟ ਦੀ ਨਾ ਖੜੀ।
ਇੱਥੇ ਕਰ ਲੈਣੀ ਚਾਹੀਦੀ ਆ।
ਕੰਡਾ ਤਾਰ ਦੀ। ਇੱਥੇ ਬਾਹਰ ਜਾ ਨਹੀਂ ਸਕਦੇ।
ਇੱਥੇ ਕਰ ਲੈਣੀ ਚਾਹੀਦੀ ਆ।
ਝਟਕਾ ਕਰੰਟ ਲੱਗਦਾ ਥੋੜਾ ਝਟਕਾ, ਜਿਹੜਾ ਜਾਊਗਾ ਵੀ।
ਲਓ ਜੀ, ਜਥੇ ਆ ਗਿਆ ਹੋਰ ਇੱਕ।
ਜਿਹੜੇ ਜਿਹੜੇ ਸਾਹਮਣੇ ਐਂਟਰ ਹੁੰਦੇ ਆ ਉੱਥੇ, ਉਹ ਸਾਹਮਣੇ ਲਾਈ ਜਾਂਦੇ ਆ।
ਹੁਣ ਫਿਰ ਚੱਲੀਏ ਉੱਧਰ ਮਾਰਕੀਟ ਦੇਖੀਏ।
ਆ ਲੈਣ ਦੋ, ਜਿਹੜੇ ਕੋਈ ਇਕੱਲਾ ਰਹਿ ਗਿਆ ਯਾਰ।
ਲੰਘ ਗਏ, ਸਭ ਆ ਗਏ, ਆਪਾਂ ਹੀ ਆ।
ਆਪਾਂ ਹੀ ਲੰਘ ਗਏ, ਸਾਰੇ ਹੀ ਲੰਘ ਗਏ।
ਆਪਾਂ ਹੀ ਰਹਿ ਗਏ, 2, 3 ਤੇ 3 6 ਤੇ 2 8, ਉਹ ਲੰਘ ਗਏ, ਲੰਘ ਗਏ।
ਆਪਾਂ ਹੀ ਰਹਿ ਗਏ।
ਚੱਲ ਆ ਜਾਓ ਬਾਈ, ਤੁਹਾਨੂੰ ਦਿਖਾਉਂਦੇ ਜੀ ਮਾਰਕੀਟ ਹੁਣ। ਬਾਬਿਓ, ਆਪਾਂ ਆ ਗਏ ਮਾਰਕੀਟ 'ਚ। ਇੱਧਰ ਇਹਨਾਂ ਦੀ ਬਾਈਆਂ ਦੀ, ਪਾਕਿਸਤਾਨੀ ਬਾਈ ਹੈ ਜਿਹੜੇ, ਇਹਨਾਂ ਦੀ ਆ ਆਹ ਇੱਧਰ ਪਾਰਕਿੰਗ ਆ, ਮੋਟਰਸਾਈਕਲ ਖੜੇ ਆ 70 ਜਿਹੜੇ ਕਹਿੰਦੇ ਇਹ 70, ਤੇ ਇੱਕ ਹੋਰ ਹੁੰਦਾ ਪਤਾ ਨਹੀਂ ਉਹਦਾ ਕੀ ਕਹਿੰਦੇ ਉਹਨੂੰ, 70 HP ਦਾ ਹੁੰਦਾ ਮੋਟਰਸਾਈਕਲ ਇਹ 70, ਬੜਾ ਮਸ਼ਹੂਰ ਆ ਇੱਧਰ। ਇੱਧਰ ਮਾਰਕੀਟ ਆ ਆਹ। ਤੇ ਇੱਥੇ ਦੇਖਦੇ ਆ ਮਾੜਾ ਮੋਟਾ ਕੋਈ ਸਮਾਨ ਜੇ ਆਇਆ ਪਸੰਦ ਤਾਂ ਲੈਂਦੇ ਆ, ਬਾਕੀ ਤੁਹਾਨੂੰ ਦਿਖਾਉਂਦੇ ਆ। ਆ ਗਏ ਜੀ, ਆ ਗਏ। ਆਜਾ ਸ਼ੇਰਾ, ਚੱਲ ਆ ਜਾ, ਇਹ ਤਾਂ ਸ਼ਰਮਾਉਂਦਾ ਬਹੁਤ ਆ ਮੁੰਡਾ। ਓਏ ਆ ਜਾ।
ਆਹ ਲਾਸਟ ਆਪਣਾ ਪੁਆਇੰਟ ਆ ਬਾਬੇ, ਤੇ ਅੱਗੇ ਨਹੀਂ ਜਾ ਸਕਦੇ ਆਪਾਂ। ਤੇ ਗੇਟ ਲੱਗੇ ਹੋਏ ਨੇ ਮਾਰਕੀਟ ਦੇ ਅੱਗੇ। ਇਹ ਮਤਲਬ ਆਪਣਾ ਨੋ ਐਂਟਰੀ ਵਾਲਾ ਹੋਇਆ ਇਹ। ਇੱਥੋਂ ਅੱਗੇ ਇਹਨਾਂ ਦੀ ਐਂਟਰੀ ਆ, ਜਾਂ ਉੱਧਰੋਂ ਆਉਂਦੇ ਆ ਇਹ ਇੱਧਰ ਨੂੰ ਗੁਰਦੁਆਰਾ ਸਾਹਿਬ ਨੂੰ ਅੰਦਰ ਨੂੰ। ਆਹ ਕੰਡਿਆਂ ਤਾਰ ਲੱਗੀ ਵੀ ਸੁੱਕੀ। ਉਹ ਗਾਹਾਂ ਇਹਨਾਂ ਦੇ ਚੈੱਕ ਪੁਆਇੰਟ ਬਣੇ ਹੋਏ ਨੇ, ਜੇ ਤੁਹਾਨੂੰ ਦਿਖਦਾ ਹੋਵੇ ਇਹਦੇ 'ਚ ਨੂੰ। ਆਹ ਦੇਖੋ।
ਆਹੋ, ਪਾਕਿਸਤਾਨ ਦਾ ਉੱਧਰਲਾ ਰਸਤਾ ਹੋ ਗਿਆ ਰਾਮ।
ਇਹ ਇਹਨਾਂ ਦਾ ਰਸਤਾ ਇੱਧਰ।
ਪਾਕਿਸਤਾਨੀਆਂ ਦਾ ਉੱਧਰ।
ਹਾਂ, ਹਾਂ, ਉਹਨਾਂ ਦਾ ਇਹ। ਆਹ ਇਹਨਾਂ ਦੀ ਇੱਧਰ ਪਾਰਕਿੰਗ ਆ ਇੱਧਰ।
ਬਾਰਡਰ ਆਪਣੇ
ਬਾਰਡਰ ਤਾਂ ਸਮਝ ਲਾ ਪਰਾਂ ਹੀ ਹੈ, ਇਹ ਤਾਂ ਇਹਦਾ ਕੋਰੀਡੋਰ।
ਇਹ, ਹਾਂ।
ਪੂਰੀ ਚੈਕਿੰਗ ਹੁੰਦੀ।
ਇਹਨਾਂ ਦੀ ਪੂਰੀ ਚੈਕਿੰਗ ਹੁੰਦੀ ਹੈ।
ਇਹਨਾਂ ਦੀ ਵੀ ਹੁੰਦੀ ਆ।
ਪੂਰੀ ਚੈਕਿੰਗ ਹੁੰਦੀ ਨਾ, ਉਹ ਰਸਤੇ ਨੂੰ ਆਉਂਦੇ, ਉੱਧਰ ਤੇ ਆਉਂਦੇ ਆ।
ਹਾਂ। ਉਹਨਾਂ ਦਾ ਆਹ ਮੇਨ ਆ।
ਉਹੀ ਰੋਡ ਆ ਇਹ, ਉੱਥੇ ਤਾਂ ਉੱਧਰ ਵੜ ਗਏ, ਇੱਧਰ ਵੜ ਗਏ, ਇਹ ਆਪਾਂ ਉੱਧਰ ਤੇ ਵੜ ਗਏ ਬਸ ਆਏਂ।
ਸਮਝ ਇੱਧਰ ਨੂੰ ਤਾਰ ਟੱਪ ਜਾ, ਮੈਨੂੰ ਖਤਰਾ, ਮੈਂ ਤਾਂ ਆ ਗਿਆ।
ਨਾ, ਅੱਜ ਤਾਂ ਦੇਖਣ ਗਏ ਤੇ।
ਅਸੀਂ ਟੱਪਦੇ ਹੈਗੇ।
ਤਾਰ ਟੱਪ ਕੇ ਜਾਣਾ ਕਿੱਥੇ ਮੁੜ ਕੇ?
ਬੰਦੇ ਕਰਕੇ ਸਾਰੇ ਪਿੰਡ
ਉਹ ਮੇਰੀ ਗੱਲ ਸੁਣ ਲੈ, ਅਸੀਂ ਟੱਪ ਕੇ ਨਹੀਂ ਜਾਂਦੇ ਬਾਈ, ਅਸੀਂ ਤਾਂ ਗੁਰੂ ਨਾਨਕ ਅੱਗੇ
ਹੋਏ ਵੇ ਨਾ, ਉੱਥੇ ਥੋੜੀ ਗਵਾਹੀ ਪਈ ਵੀ ਉਹਨਾਂ ਨੇ ਪਵਾ ਦੇਣੇ।
ਗੁਰੂ ਨਾਨਕ ਦੇਵ ਜੀ ਅੱਗੇ ਇਹੀ ਅਰਦਾਸ ਕਰਦੇ ਵੀ ਬਾਰਡਰ ਰਹਿਣ ਨਾ। ਇਹ ਬਾਰਡਰ ਚੱਕ ਕੇ ਨਾ ਸਭ ਦੁਨੀਆ ਇੱਧਰ ਉੱਧਰ ਘੁੰਮੇ।
ਹਾਂ, ਬਸ, ਬਸ, ਬਾਰਡਰ ਖਤਮ ਹੋ ਜਾਣਾ।
ਘੁੰਮਣ ਸਾਰੇ ਗੁਰਦੁਆਰਿਆਂ 'ਚ, ਮੰਦਰਾਂ ਮਸੀਤਾਂ 'ਚ ਜਿੱਕਣਾ ਜਿੱਕਣਾ ਹੈਗੇ ਆ।
ਸਹੀ ਗੱਲ ਆ।
ਠੀਕ ਨੀ?
ਚਲੋ ਹੱਲੇ।
ਇੰਨਾ ਦੁਨੀਆ 'ਚ ਸੰਤੋਖ ਬਣ ਜਵੇ। ਹੈ ਕਿ ਨਹੀਂ ਦੀਪੇ? ਇੰਨਾ ਦੁਨੀਆ 'ਚ ਸੰਤੋਖ ਬਣ ਜਵੇ, ਬਾਰਡਰ ਕੋਈ ਰਹੇ ਹੀ ਨਾ, ਪਿਆਰ ਨਾਲ ਰਹਿਣ ਸਭ।
ਯੂਰਪ ਵਿੱਚ ਏਦਾਂ ਹੀ ਆ।
ਜਾਤ ਪਾਤ ਖਤਮ ਕਰੀ ਤੀ।
ਉਹ ਯੂਰਪ ਵਿੱਚ ਆ ਨਾ, ਲਾਈਨ ਟੱਪ ਗਿਆ ਦੂਏ।
ਹਾਂ, ਹਾਂ, ਦੂਜੇ ਤੇ।
ਉਹੀ ਗੱਲ ਹੈ ਨਾ, ਨਿਕਲਣਾ ਚਾਹੀਦਾ।
ਟ੍ਰੇਨਾਂ ਚੱਲਦੀਆਂ ਉੱਥੇ, ਕੋਈ ਪਤਾ ਹੀ ਨਹੀਂ ਬਾਰਡਰ ਦਾ।
ਠੇਕੇਦਾਰ ਪਛਾਣ ਲਿਆ।
ਘਰ ਵਾਲੀ ਬਾਤ ਤੇ ਸੂਟ ਖਰੀਦਣ ਪੈਂਦਾ ਯਾਰ, ਏਜ ਦੇ ਹਿਸਾਬ ਨਾਲ।
ਕੱਪੜਾ ਹੈ ਕੁੜਤੇ ਪਜਾਮੇ ਦਾ।
ਇਹ ਕੁੜਤੇ ਪਜਾਮੇ ਦਾ ਭਾਜੀ ਬੋਸਕੀ ਨੂੰ।
ਹੈ ਬਾਈ, ਗਿਣਵੀਆਂ ਚੁਣਵੀਆਂ ਦੁਕਾਨਾਂ ਉਰੇ ਮਾਰਕੀਟ। ਹਾਂ, ਪੰਜ ਸੱਤ ਦੁਕਾਨਾਂ ਇੱਧਰ ਨੇ, ਪੰਜ ਸੱਤ ਇੱਧਰ ਹੈ। ਆਹ ਜੁੱਤੀਆਂ ਦੇ ਆ, ਪਰ ਪੰਜਾਬੀ ਜੁੱਤੀਆਂ। ਜ਼ਿਆਦਾਤਰ ਕੱਪੜਿਆਂ ਦਾ ਹੀ ਹੈ ਜਾਣੀ ਉਰੇ।
ਆਹ ਸੂਟ ਕਰੋ ਨਹੀਂ ਤੇ।
ਕਿੰਨੇ ਦਾ ਕਹਿੰਦਾ?
ਮੈਂ ਛੱਡਣ ਵਾਲਾ ਹੈ ਸੂਟ।
ਪਤਾ ਨਹੀਂ ਆ ਲੱਗਿਆ ਲੈਣਾ।
1200 ਦਾ। 1200 ਦਾ।
ਇਹਦੇ ਭਾਜੀ ਦੋ ਨੇ, 1300 ਤੇ 1200।
ਇਹਦੇ ਕਲਰ ਕਿੰਨੇ ਆ?
ਭਾਜੀ, ਆਹ ਸਾਰੇ ਤੁਹਾਡੇ ਆਹ ਦੇਖਿਓ।
ਇੰਡੀਆ ਦਾ?
ਇਹ ਦੇਖੋ, ਇੱਕ, ਇਹ ਸਾਰੇ ਏਦਾਂ ਹੀ ਤੁਹਾਡੇ ਅੱਗੇ, ਤੁਹਾਡੇ ਸਾਹਮਣੇ ਕਲਰ ਆਉਣਗੇ, ਉਹ ਕੋਈ ਮਸਲਾ ਨਹੀਂ। ਪਰ ਇਹ ਸੂਟ ਹੈ ਵੀ ਸੋਹਣਾ ਜਿਹਾ ਜਿਹੜਾ ਤੁਹਾਡੇ ਕੋਲ ਪਾਇਆ, ਬੇਬੀ ਪਿੰਕ ਕਲਰ ਕਰਨਾ ਜੇ ਤੇ ਗਾਜਰੀ।
ਇਹ ਜੀ, ਇਹ ਜੀ।
ਜਿਸਕਾ ਸੂਟ ਉਹੀ ਸਾਜੀ ਹੈ ਭਾਈ। ਉੱਥੇ ਜਾ ਕੇ ਨਾ ਬਣੇ, ਪੂਰਾ ਬਣੇ, ਬੜੇ ਪੰਗੇ ਆ।
ਇੱਕ ਇਹ ਵੀ ਸੂਟ ਤੁਹਾਨੂੰ ਮੈਂ ਵਿਖਾ
ਮੈਂ ਲੈ ਲੈ ਜਾਂਦਾ ਭਾਈ।
ਇਹ ਵੀ ਸੂਟ ਖੋਲ ਕੇ ਵਿਖਾਉਣ ਲੱਗਾ, ਦੇਖਣਾ। ਇਹਦੀ ਬੈਕ ਸਾਈਡ ਹੈ, ਫਰੰਟ ਹੈ। ਸੂਟ ਜਿਹੜਾ ਖੋਲਾਂਗਾ ਇਨਸ਼ਾਅੱਲਾ ਚੰਗਾ ਜੁੜਤੀ ਵਾਲਾ ਖੋਲਾਂਗਾ।
ਲੈ ਲਿਆ ਸੂਟ ਪਾਕਿਸਤਾਨੀ।
ਆਹ ਲਿੱਤਾ ਬਾਈ Malkeet Bai ਨੇ।
ਇੱਕ ਬਾਈ ਮੈਂ ਲੈ ਲਿਆ।
ਇੱਕ ਆਮਨੇ ਲਿੱਤਾ।
ਪਾਣੀ ਦੇ ਦੇ ਯਾਰ ਵੀਰੇ।
ਲੋ ਜੀ ਭਾਜੀ।
ਕਿੰਨੇ ਲਿੱਤਾ ਬਾਈ Malkeet Bai, ਇਹ ਕਿੰਨੇ ਦਾ?
ਇਹ ਬਣੂਗਾ ਤਾਂ 4 ਮੀਟਰ ਦਾ।
4 ਮੀਟਰ।
ਪਨਾ ਬੜਾ ਇਹਦਾ ਕੱਪੜੇ ਦਾ।
ਅੱਛਾ।
ਇਹ ਲਿਆ ਆਪਾਂ ਨੇ ਹੁਣ ਗੱਲ ਇਹਨਾਂ ਤੇ ਕੱਲ ਨੂੰ ਕਰਨਾ ਯਾਰ, ਇਹ ਦੁਕਾਨਦਾਰੀ ਆ।
ਬਾਈ ਘਟੂਗਾ ਤਾਂ ਨਹੀਂ ਇਹ?
ਨਾ ਨਾ, ਠੀਕ ਹੈ।
600। ਠੀਕ ਆ, ਵਧੀਆ।
ਆ ਇੰਡੀਅਨ।
ਇੰਡੀਅਨ।
ਹਾਂ।
ਲੈ ਤੇ ਕੈਸ਼ੀਅਰ ਤਾਂ ਸਾਡਾ ਖੋ ਗਿਆ।
ਇਹਨਾਂ ਦਾ ਤਾਂ ਬਣਦਾ ਤਾਂ ਫਿਰ 1200 ਦਾ।
ਲੈ ਫੜ ਬਾਈ ਓਏ।
ਨਿਸ਼ਾਨੀ 600 ਰੁਪਏ ਦਾ ਯਾਰ, ਇੰਡੀਆ ਚ ਵੀ ਲਈਏ।
ਹੈਲੋ।
ਆ ਲੈ ਲੈ ਵੀਰੇ।
ਪ੍ਰਧਾਨ।
ਕਿਆ?
ਇੱਕ ਹੈ ਤੋਹਫਾ ਜੇ ਇੰਡੀਆ।
ਆ ਭਾਬੀ ਵਾਸਤੇ ਸੂਟ ਦੇਖ ਯਾਰ, ਨਾਲੇ ਜਾਇਜ਼ ਰੇਟ ਲਵਾ ਦੂੰਗਾ।
ਉਹ ਹੁਣ ਨਹੀਂ।
ਉਹ ਜਾਇਜ਼ ਲਵਾ ਦੂੰਗਾ ਰੇਟ।
ਠੇਕੇਦਾਰ ਨੂੰ ਪਸੰਦ ਆ ਗਿਆ ਬਾਈ ਇੱਧਰ ਸੂਟ।
ਮੈਂ ਰੇਟ ਜਾਇਜ਼ ਲਵਾ ਦੂੰਗਾ ਯਾਰ।
ਜ਼ਿਆਦਾ ਆਇਆ ਹੋਇਆ ਹੈ।
ਹੈਂ?
ਹੌਲਾ ਨਹੀਂ ਹੈਗਾ ਬਾਈ, ਆ ਦੇਖ, ਵਧੀਆ ਲੱਗਦਾ, ਪਤਲਾ ਨਹੀਂ ਹੈ ਯਾਰ।
ਕੋਈ ਬੰਨਣੇ ਵਾਲੀ ਹੋਵੇ।
ਪ੍ਰਧਾਨ, ਆਇਆ ਕੋਈ ਪਸੰਦ ਕਿ ਨਹੀਂ?
ਪੱਗ ਕਹਿੰਦੇ।
ਆਊਗਾ।
ਅੱਛਾ।
ਉਹ ਬਾਈ।
ਪੱਗ ਨਹੀਂ ਮਿਲਣੀ ਉਰੇ ਤੈਨੂੰ। ਉਹ ਪੱਗ ਨਹੀਂ ਮਿਲਣੀ ਪ੍ਰਧਾਨ।
ਗੋਲੂ ਬਾਈ, 500 ਰੁਪਏ ਦੇ ਮਾੜਾ ਜਿਹਾ।
ਕੁੜਤਾ ਪਜਾਮਾ ਮਿਲੇਗਾ।
ਨਾ, ਕਿਆ ਕਹਿੰਦੇ, ਚੇਂਜ ਨਹੀਂ ਹੋਣਾ ਇਹ?
ਕਲਰ ਲੈ ਲਓ, ਹੈਲੋ।
ਲੈ ਫੜ ਹੁਣ।
ਲੈ ਲੈ ਯਾਰ।
ਉਹ ਨਹੀਂ, ਅਸੀਂ ਲੈਣਾ ਤਾਂ 600 ਰੁਪਏ।
ਆਪੇ ਚੇਂਜ ਕਰਾਈ ਆਏ ਯਾਰ ਹੁਣ।
ਤੂੰ ਫਿਰ ਉਹਦੇ ਭਰਾ ਕਰ।
ਉਹੀ ਕੰਮ ਹੋ ਗਿਆ ਨਾ ਫਿਰ ਮਿੱਤਰ, ਉਹੀ ਕੰਮ ਹੋ ਗਿਆ।
600 ਰੁਪਏ ਦਾ ਵੀਰ ਰੱਖ ਗਿਆ ਹੈਗਾ।
ਨਹੀਂ, ਮੈਂ 600 ਰੁਪਏ ਅੱਗੇ ਤੁਹਾਨੂੰ।
ਲੈ ਮੈਂ ਹੁਣ ਛੱਡ ਗਈ ਅਸੀਂ ਦੱਸ।
ਉਹ ਨਹੀਂ, ਤੈਂ ਕਿੰਨੇ ਦਿੱਤੇ ਆ?
500 ਹੀ ਕਹਿ ਦੇਣਾ ਹੁਣ, 500 ਦੇ 550 ਕਹਿੰਦਾ।
600 ਰੁਪਇਆ ਵੀਰ ਜੀ, ਤੁਸੀਂ ਆਪੇ ਹੀ ਕਿਹਾ ਜੀ।
ਨਹੀਂ ਯਾਰ, 600 ਕੱਲ।
600 ਹੀ ਕਿਹਾ ਵੀ 500 ਪਿਆ ਬਾਈ। ਆਏ ਨਾ ਕਰ।
ਅਸੀਂ ਝੂਠ ਕਾਹਨੂੰ ਬੋਲਣਾ।
ਆਏ ਨਾ ਕਰੋ ਯਾਰ।
ਯਾਰ ਤੁਸੀਂ ਸਾਡੇ ਸ਼ਹਿਰ ਚ ਆ ਜਾਓ, ਤੁਹਾਨੂੰ ਫ੍ਰੀ ਦੇ ਕੇ ਤੋਰਾਂਗੇ ਅਸੀਂ।
ਜੀ, ਚਲੋ।
ਆਏ ਨਾ ਕਰ ਯਾਰ।
ਤੇ ਗੁੱਲਾ ਚ ਕੀ ਵਾਲਾ?
ਹਾਂ, ਕਿਆ ਕਹਿੰਦਾ ਹੁਣ ਅੜਦਾ ਪਾ ਦੇ ਫਿਰ ਹੋਰ 100 ਹੁਣ।
ਉਹ ਚੇਂਜ ਕਰਾ ਕੇ।
100 ਪਾ ਦੇ ਹੁਣ, ਹੋਰ ਕਿਆ ਕਰੀਏ ਹੁਣ?
100 ਹੀ ਪਾਉਣਾ ਹੁਣ।
ਹਾਂ।
ਰੇਟ ਦੱਸ ਰੇਟ।
1500।
ਲਾਈ ਤਾਂ 1500 ਕਰਤਾ ਇਹ।
ਇਹਦਾ ਨਹੀਂ ਇਹ ਤਾਂ
ਉਹਦਾ ਘੱਟ ਹੈ।
ਇਹ ਤਾਂ 1500 ਕਰਦਾ।
ਆਹੋ, ਤੂੰ ਇੱਕ ਮਿੰਟ ਚੇਂਜ ਕਰਾ ਦੇਣਾ, ਇੱਕ ਮਿੰਟ।
ਉਹ ਫੜ ਬਾਈ ਹੁਣ।
ਚਲੋ ਉਹ ਵੀਰੇ, ਤੁਸੀਂ ਚੇਂਜ ਕਰਾ ਲਿਓ, ਚੇਂਜ ਸਾਨੂੰ ਘੱਟ ਦੇਣੇ ਉਹਨਾਂ ਨੇ।
ਚਲੋ ਮਾਰਕੀਟ ਘੁਮਾਨੇ ਆਓ।
ਪੈਣਾ ਯਾਰ।
ਇਹ ਵਜ੍ਹਾ ਬੰਦਾ ਤਾਂ
ਵੀਰੇ ਨੂੰ ਫੜਾਓ ਨਾ, ਮੈਂ
ਕਿੱਥੇ ਕਰਾਉਣਾ ਪੈਣਾ ਯਾਰ?
ਉਹ ਸਾਹਮਣੇ, ਉਹ ਸਾਰੇ।
ਸਾਰੇ।
ਉਹ ਹੁਣ ਨਹੀਂ ਜਾਣਾ, ਤੁਸੀਂ ਆਪੇ ਕਰਾਈ
ਉਹ ਚੇਂਜ
ਉੱਥੇ ਬਸ ਫੜਾ ਕੇ ਆ ਜਾਓ।
ਉਹ ਸਿਰਫ ਦੇਖ ਕੇ ਉਹ 100 ਦਾ ਦੇ, ਕਿੰਨੇ ਬਣਦੇ ਇਹਨਾਂ ਦੇ?
200 ਬਣਦਾ, 280 ਕਹਿੰਦਾ ਕੁਛ।
100 ਰੁਪਏ ਦਾ
280 ਬਣਦਾ 100 ਰੁਪਏ ਦਾ।
ਸਿਰਫ ਉਹਦੇ ਬਸ ਬਸ ਤੁਸੀਂ ਫੜਾ ਕੇ
ਉਹ ਬਾਈ ਆ ਸੂਟ ਪੈਕ ਕਰੀ ਯਾਰ।
ਪਰੇ ਦਿਓ।
ਲੈ ਦੇਣ ਦੇ ਕੋਈ ਨਹੀਂ।
ਨਾ ਲੈਣਾ ਨਹੀਂ ਹੈਗਾ।
ਆ ਵੀ ਕਰਦੇ ਪੈ ਗਿਆ।
ਆ ਅਲੱਗ ਕਰ ਦੇ।
ਅਲੱਗ ਅਲੱਗ ਕਰ ਦਈਏ।
ਅਲੱਗ ਕਰ ਦੇ ਪਹਿਲਾਂ।
ਅਲੱਗ ਅਲੱਗ ਕਰਦੇ।
ਓ ਯਾਰ।
ਮਨ ਤੋੜ ਤਾ ਸਾਡਾ।
ਹੈਲੋ।
ਹਾਂਜੀ।
ਕਿੱਥੇ ਬਦਲਾ?
ਬਾਈ।
ਕਰਾ ਦੇ ਯਾਰ।
ਵੀਰ ਜੀ।
15 ਦਿਨ ਤੱਕ ਮੈਂ ਫੇਰ ਆਉਣਾ, ਸੂਟ ਨਾ ਘਟ ਜਵੇ।
ਹਾਂ।
ਬਸ ਠੀਕ ਹੈ, ਵੀਡੀਓ ਬਣਾ ਲਈ ਹੁਣ ਤੇਰੀ, ਦੇਖ ਲੈ।
ਪ੍ਰਧਾਨ ਬਾਈ, ਤੈਂ ਨੀ ਲੈਣਾ ਕੋਈ? ਹੈਂ? ਦੇਖ ਲੈ ਜੇ ਆਉਂਦਾ ਪਸੰਦ। ਠੇਕੇਦਾਰ ਤੈਂ?
ਬਰਸਾਤ ਤੇ ਬਾਅਦ ਦੇਖੂੰਗਾ।
ਉਹ ਠੀਕ ਹੈ।
ਬਰਸਾਤ 'ਚ ਕੱਪੜਾ ਸੁੱਕੜ ਜਾਂਦਾ।
ਠੀਕ ਹੈ, ਠੀਕ ਹੈ।
ਯਾਰ, ਕੱਪੜੇ ਬਹੁਤ ਸੂਟ ਤੇ।
ਤੈਂ ਲੈ ਲਿਆ?
ਲੈ ਲਿਆ ਬਾਈ।
ਅੱਛਾ।
ਫੇਮਸ ਕੱਪੜਾ ਹੈਗਾ ਜੀ।